ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਸ਼ਖਸ ਹੈ ਜਿਹਦੀਆਂ ਲੱਤਾਂ ਬਾਹਾਂ ਤੋੜੀਆਂ ਸੀ ਸੁਰਿੰਦਰ ਬਾਲਾ ਕਾਲਾ ਧਨੋਲਾ ਨੇ, ਤੇ ਕਾਲਾ ਧਨੋਲਾ ਦੀ ਘਰ ਵਾਲੀ ਨੇ ਮਤਲਬ ਕਿ ਹੁਣ ਇਲਜ਼ਾਮ ਲਾਇਆ ਕਿ ਜਦੋਂ ਇਹਦੀਆਂ ਲੱਤਾਂ ਤੋੜੀਆਂ, ਟੁੱਟੀਆਂ, ਬਾਈ ਦੀਆਂ ਟੁੱਟੀਆਂ ਸੀਗੀਆਂ, ਬਾਲਾ ਦੀਆਂ, ਤੇ ਉਦੋਂ ਰਾਜਾ ਵੜਿੰਗ ਆਇਆ ਸੀਗਾ ਤੇ ਉਹਨੇ ਐਸਐਸਪੀ ਨੂੰ ਕਹਿ ਕੇ, ਮਤਲਬ ਕਿ ਕਹਿ ਕੇ encounter ਵਗੈਰਾ ਕਰਵਾਇਆ ਕਾਲਾ ਧਨੋਲਾ ਦਾ। ਤੇ ਇਹ ਇਲਜ਼ਾਮ ਲਾਏ ਆ ਕਾਲਾ ਧਨੋਲਾ ਦੀ ਵਾਈਫ ਨੇ। ਉਹਦਾ ਮੈਂ ਲਿੰਕ ਦੇ ਦਾਂਗਾ ਤੇ ਉਹ ਤੁਸੀਂ ਆਪਣਾ ਉਹ ਕਰ ਲਿਓ, ਚੈੱਕ ਕਰ ਲਿਓ interview, ਜਿਹਦੇ ਵਿੱਚ ਕਾਲਾ ਧਨੋਲਾ ਦੀ ਵਾਈਫ ਨੇ ਮਤਲਬ ਕਿ ਇਲਜ਼ਾਮ ਲਾਏ ਆ ਕਿ ਰਾਜਾ ਵੜਿੰਗ ਨੇ ਰਲ ਕੇ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਮੇਰੇ ਹਸਬੈਂਡ ਦੀ encounter ਕਰਵਾਇਆ ਗਿਆ।